ਬੀਬੀਆਂ ਤੋਂ ਕੋਈ ਕਿਰਾਇਆ ਨਹੀਂ ਲੈਣਾ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਚੱਲਦਾ ਰਹੂਗਾ ਫ੍ਰੀ ਸਫ਼ਰ। ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਪੁੱਤ ਤੇ ਭਰਾ ਨੇ, ਆਪਦੀਆਂ ਮਾਵਾਂ ਤੇ ਆਪਦੀਆਂ ਭੈਣਾਂ ਨੂੰ ਇਸੇ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਫ੍ਰੀ 'ਚ ਸਫ਼ਰ ਦਿੰਦੇ ਰਹਿਣਗੇ। ਤੇ ਜਿਹੜੇ ਡਰਾਈਵਰ ਜਾਂ ਕੰਡਕਟਰ ਅੱਡਿਆਂ ਤੇ ਨਹੀਂ ਬੱਸਾਂ ਰੋਕਦੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੇ ਕੋਈ ਤੁਹਾਡੇ ਧਿਆਨ 'ਚ ਇਹੋ ਜਿਹੀ ਬੱਸ ਹੈਗੀ ਆ, ਮੈਨੂੰ ਵਿਦ ਪ੍ਰੂਫ ਦਿਓ, ਉਸ ਡਰਾਈਵਰ ਤੇ ਕੰਡਕਟਰ ਤੇ ਮੈਂ ਸਖਤ ਤੋਂ ਸਖਤ। ਜਿਨ੍ਹਾਂ ਨੇ ਅੱਜ ਜੀਰੇ ਹਲਕੇ ਦੇ ਵਿੱਚ ਮੇਰੇ ਭਰਾ ਨਰੇਸ਼ ਕਟਾਰੀਆ ਐਮਐਲਏ ਜੀਰੇ ਦੀ ਅਗਵਾਈ ਦੇ ਵਿੱਚ ਸਾਡਾ ਅੱਜ ਕੇਡਰ, ਸਾਡੇ ਵਰਕਰਾਂ ਦੀ ਅੱਜ ਮਿਲਣੀ ਸੀ ਇੱਥੇ ਮੇਰੇ ਨਾਲ। ਅੱਜ ਸਾਡਾ ਜਿੰਨਾ ਵੀ ਆਮ ਆਦਮੀ ਪਾਰਟੀ ਦੇ ਲੀਡਰ ਨੇ ਇੱਥੇ ਜੀਰੇ ਹਲਕੇ ਦੇ ਵਰਕਰ, ਆਗੂ ਸਾਹਿਬਾਨ, ਅੱਜ ਉਹਨਾਂ ਦੇ ਨਾਲ ਹੀ ਸਾਡੀ ਵਰਕਰ ਮਿਲਣੀ ਸੀ ਤੇ ਵੱਡਾ ਹਜੂਮ ਇੱਥੇ ਆਇਆ, ਬੜਾ ਪਿਆਰ ਦਿੱਤਾ ਸਾਰੀ ਸੰਗਤ ਨੇ। ਤੇ ਜਿਹੜਾ ਪਹਿਲਾਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦੋ ਹਜ਼ਾਰ ਬਾਈ ਚ ਪਹਿਲਾਂ ਐਮਐਲਏ ਦੀ ਟਿਕਟ ਦਿੱਤੀ, ਐਮਐਲਏ ਬਣਾਇਆ, ਫਿਰ ਵਜ਼ੀਰ ਬਣਾਇਆ ਪੰਜਾਬ ਦਾ, ਵੱਡੇ ਵੱਡੇ ਮਹਿਕਮੇ ਦਿੱਤੇ, ਵੱਡੀਆਂ ਵੱਡੀਆਂ ਵਜ਼ੀਰੀਆਂ ਮਿਲੀਆਂ। ਦਾਸ ਨੇ ਰਾਤ ਦਿਨ ਮਿਹਨਤ ਕੀਤੀ, ਰਾਤ ਦਿਨ ਮਿਹਨਤ ਕਰਕੇ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਵੱਡਾ ਵੱਡਾ ਮਾਣ ਦਿੱਤਾ, ਜਿਹੜਾ ਲੋਕ ਸਭਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਉਮੀਦਵਾਰ ਬਣਾਇਆ। ਮੈਂ ਧੰਨਵਾਦ ਕਰਦਾ ਆਪਦੀ ਪਾਰਟੀ ਦੀ ਹਾਈ ਕਮਾਂਡ ਦਾ, ਪਾਰਟੀ ਲੀਡਰਸ਼ਿਪ ਦਾ ਤੇ ਨਾਲ ਲੋਕ ਸਭਾ ਖਡੂਰ ਸਾਹਿਬ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਵਾ ਦੌਰਾਨ ਦਾਸ ਦਾ ਨਾਂ ਲਿਆ ਤੇ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ।
ਭੁੱਲਰ ਸਾਹਿਬ, ਤੁਸੀਂ ਇੱਕ ਮਿੰਟ, ਤੁਸੀਂ
ਸਰ, ਜਿਹੜੇ ਐਮਪੀ ਛੱਡ ਕੇ ਬੀਜੇਪੀ ਚਲੇ ਗਏ, ਉਹਨਾਂ ਨੂੰ ਕੀ ਸਮਝਦੇ ਹੋ, ਕਿਵੇਂ ਸਮਝਦੇ ਹੋ ਇਸ ਚੀਜ਼ ਨੂੰ?
ਦੇਖੋ, ਜਿਹੜਾ ਲੋਕਤੰਤਰ ਹੈ ਨਾ, ਉਹਦੇ ਵਿੱਚ ਹਰ ਬੰਦੇ ਦੀ ਆਪੋ ਆਪਣੀ ਮਰਜ਼ੀ ਆ, ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ, ਪਰ ਉਹਨਾਂ ਆਪਦੇ ਪੈਰ ਤੇ ਆਪ ਕੁਹਾੜੀ ਮਾਰੀ ਆ। ਹੁਣ ਦੋ ਹਜ਼ਾਰ ਚੌਵੀ ਚ ਵੋਟਾਂ ਪੈਣੀਆਂ, ਇਹਨਾਂ ਨੂੰ ਪਤਾ ਲੱਗ ਜੂ ਕਿੰਨੀਆਂ ਕੁ ਵੋਟਾਂ ਤੇ ਇਹ ਜਿੱਤਦੇ ਆ।
ਭੁੱਲਰ ਸਾਹਿਬ, ਤੁਸੀਂ ਟਰਾਂਸਪੋਰਟ ਮੰਤਰੀ ਹੋ।
ਸਰ, ਸ਼ੀਤਲ ਸ਼ੀਤਲ ਅੰਗੁਰਾਲ ਨੂੰ ਕਿਵੇਂ ਸਮਝਦੇ ਹੋ? ਮੌਜੂਦਾ ਸਰਕਾਰ ਦੇ ਵਿੱਚ ਪਿੱਛੇ ਚਲਾ ਗਿਆ ਜਿਹੜਾ।
ਇੱਕ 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 ਕਰਕੇ ਇੱਕ
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦੇ ਆ ਵੀ ਇੱਕ ਅਜੇ ਤੂੰ ਤਿੰਨ ਸਾਲ ਐਮਐਲਏ ਸ਼ਿਪ ਕਰਨੀ ਆ, ਦੂਜੇ ਬੰਦੇ ਨੂੰ ਤੇ ਉਹਨਾਂ ਐਮਪੀ ਦੀ ਟਿਕਟ ਦੇਤੀ ਆ ਤੇ ਤੇਰੀ ਤੇ ਜੇ ਐਮਐਲਏ ਸ਼ਿਪ ਪਈ ਤਿੰਨ ਸਾਲ, ਤੂੰ ਅਸਤੀਫੇ ਦੇਈ ਜਾਂਦਾ, ਦੂਜੀ ਪਾਰਟੀ ਤੁਰਿਆ ਜਾਂਦਾ। ਆਮ ਆਦਮੀ ਪਾਰਟੀ ਕਰਕੇ ਹੀ ਇਹਨਾਂ ਨੂੰ ਵੱਡੀ ਜਿੱਤ ਮਿਲੀ ਸੀ। ਹੁਣ ਦੋ ਹਜ਼ਾਰ ਚੌਵੀ ਚ ਵੋਟਾਂ ਪੈਣਗੀਆਂ ਤੇ ਜਲੰਧਰ ਦੇ ਲੋਕ ਇਹਨਾਂ ਨੂੰ ਦੱਸ ਦੇਣਗੇ ਵੀ ਅਸੀਂ ਕਿਹਦੇ ਨਾਲ ਆ। ਲੋਕ ਫਤਵਾ ਦੇਣਗੇ ਫੇਰ ਆਮ ਆਦਮੀ ਪਾਰਟੀ।
ਸਰ, ਇੱਕ ਹਜ਼ਾਰ ਰੁਪਏ ਜਿਹੜਾ ਔਰਤਾਂ ਨੂੰ ਦੇਣ ਦੀ ਗੱਲ ਕੀਤੀ ਗਈ ਸੀਗੀ, ਕੀ ਉਹਦਾ ਫਾਇਦਾ ਨਹੀਂ ਮਿਲ ਸਕਦਾ ਸੀ? ਜੇ ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਦਿੱਤਾ ਜਾਂਦਾ, ਉਹਦਾ ਫਾਇਦਾ ਇਸ ਚੀਜ਼ ਦੇ ਵਿੱਚ ਨਹੀਂ ਮਿਲ ਸਕਦਾ?
ਵੇਖੋ, ਗੱਲ ਇਹ ਆ, ਪਿਛਲੀਆਂ ਸਰਕਾਰਾਂ ਨੇ ਸਰਕਾਰ ਨੂੰ ਇਸ ਢੰਗ ਨਾਲ ਚਲਾਇਆ ਕਿ ਪੰਜਾਬ ਸਿਰ ਤਿੰਨ ਲੱਖ ਕਰੋੜ ਰੁਪਈਆ ਕਰਜ਼ਾ ਚਾੜ ਕੇ ਗਏ, ਪਿਛਲੇ ਸਾਨੂੰ ਵਿਰਾਸਤ 'ਚ ਹੀ ਕਰਜ਼ੇ ਦੇ ਕੇ ਗਏ ਆ। ਆਮ ਆਦਮੀ ਪਾਰਟੀ ਇਮਾਨਦਾਰੀ ਨਾਲ ਚੱਲ ਰਹੀ ਆ, ਸਾਰੇ ਮਹਿਕਮਿਆਂ ਦੇ ਉੱਤੇ ਕੰਟਰੋਲ ਆ, ਮਾਰਜਨ ਵੱਧ ਰਿਹਾ, ਇਨਕਮ ਸੋਰਸ ਜਿਹੜੇ ਉਹ ਵੱਧ ਰਹੇ ਆ, ਬਿਜਲੀ ਫ੍ਰੀ ਦੇਤੀ ਆ, ਹਸਪਤਾਲ ਚੰਗੇ ਬਣਾਤੇ, ਮੁਹੱਲਾ ਕਲੀਨਿਕ ਬਣਾਤੇ ਆ, ਟੈਸਟ ਫ੍ਰੀ, ਇਲਾਜ ਫ੍ਰੀ, ਦਵਾਈਆਂ ਫ੍ਰੀ ਮਿਲ ਰਹੀਆਂ, ਲੇਡੀਜ਼ ਨੂੰ ਬੱਸ ਸਫ਼ਰ ਫ੍ਰੀ ਹੋ ਰਿਹਾ।
ਹੋਰ ਜੇ ਆਪਾਂ ਅਨਾਜ ਦੀ ਗੱਲ ਕਰੀਏ, ਘਰ ਘਰ ਆਟਾ ਅਨਾਜ ਪਹੁੰਚ ਰਿਹਾ। ਕਿੰਨੀਆਂ ਸਹੂਲਤਾਂ ਜਿਹੜੀਆਂ ਛਿਆਲੀ ਸੰਤਾਲੀ ਤਰ੍ਹਾਂ ਦੀਆਂ ਸਰਕਾਰੀ ਸਹੂਲਤਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਸਾਡੇ ਮੁਲਾਜ਼ਮ ਉਹ ਕਰ ਰਹੇ ਆ। PAN card, Aadhaar card, ration card, ਕਈ ਹੋਰ ਤਰ੍ਹਾਂ ਦੇ ਪੇਪਰ ਵਰਕ ਜਿਹੜਾ ਉਹ ਲੋਕਾਂ ਦੇ ਘਰਾਂ ਦੇ ਵਿੱਚ ਪੂਰਾ ਹੋ ਰਿਹਾ।
ਸਰ, ਤੁਸੀਂ ਬੀਜੇਪੀ ਦੀ ਡਿਕਟੇਟਰਸ਼ਿਪ ਨੂੰ ਕਿਵੇਂ ਸਮਝਦੇ ਹੋ?
ਵੇਖੋ, ਜੋ ਇਹਨਾਂ ਨੇ ਨਰਿੰਦਰ ਮੋਦੀ ਨੇ ਗੈਰ ਬੀਜੇਪੀ ਸਰਕਾਰਾਂ ਜਿਹੜੀ ਜਿਹੜੀ ਸਟੇਟ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ, ਉੱਥੋਂ ਦੇ ਮੰਤਰੀ ਤੇ ਐਮਐਲਏ ਨਾਲ ਕੀਤਾ, ਈਡੀ ਤੋਂ ਸੰਮਣ ਦਵਾ ਕੇ, ਸੀਬੀਆਈ ਤੋਂ, ਇਨਕਮ ਟੈਕਸ ਤੋਂ ਸੰਮਣ ਦਵਾ ਕੇ, ਡਰਾ ਧਮਕਾ ਕੇ ਤੇ ਪਹਿਲਾਂ ਪਰਚੇ ਦਰਜ ਕਰਤੇ। ਮੁੜ ਕੇ ਜਦੋਂ ਬੰਦੇ ਬੀਜੇਪੀ ਸ਼ਾਮਲ ਹੋ ਗਏ, ਕੋਈ ਕਾਰਵਾਈ ਨਹੀਂ, ਕੋਈ ਸਜ਼ਾ ਨਹੀਂ, ਉਹ ਸਾਰੇ ਸਾਫ ਪਾਕ ਹੋ ਗਏ, ਕਲੀਨ ਚਿੱਟਾਂ ਦੇਤੀਆਂ। ਇਹ ਕੇਜਰੀਵਾਲ ਸਾਹਿਬ ਨੂੰ ਅੱਠ ਨੌ ਸੰਮਣ ਭੇਜੇ ਗਏ ਈਡੀ ਵੱਲੋਂ। ਇਹੋ ਵਾਰ-ਵਾਰ ਮੈਸੇਜ ਜਾਂਦਾ ਰਿਹਾ ਕਿ ਇੰਡੀਆ ਅਲਾਇੰਸ ਤੋਂ ਬਾਹਰ ਹੋ ਕੇ ਇਲੈਕਸ਼ਨ ਲੜੋ, ਕੱਲੇ ਕੱਲੇ ਲੜ ਦੋ, ਤੁਹਾਨੂੰ ਕੁਝ ਨਹੀਂ ਕਹਿੰਦੇ। ਜੇ ਇੰਡੀਆ ਅਲਾਇੰਸ ਨਾਲ ਇਲੈਕਸ਼ਨ ਲੜੀ, ਤੁਹਾਡੇ ਤੇ ਪਰਚਾ ਕਰਕੇ ਤੁਹਾਨੂੰ ਜੇਲ੍ਹ 'ਚ ਭੇਜਾਂਗੇ। ਕੇਜਰੀਵਾਲ ਸਾਹਿਬ ਨਾ ਡਰੇ ਨਾ ਝੁਕੇ, ਕਿਉਂਕਿ ਉਹਨਾਂ ਕੁਝ ਗਲਤ ਨਹੀਂ ਕੀਤਾ। ਜੇ ਕੁਝ ਗਲਤ ਕੀਤਾ ਹੁੰਦਾ ਤੇ ਡਰਦੇ। ਕੇਜਰੀਵਾਲ ਸਾਹਿਬ ਇਮਾਨਦਾਰ ਨੇ। ਸਾਫ ਨੂੰ ਇੱਕ ਦਿਨ ਕਿਹਾ, ਮੈਂ ਕਿਹਾ ਕਟਾਰੀਆ ਸਾਹਿਬ ਚਲੋ ਅਸੀਂ ਐਮਪੀ ਬਣ ਕੇ ਦਿੱਲੀ ਚੱਲ ਜਾਣਾ, ਮਗਰੋਂ ਮੰਤਰੀ ਦੀ ਤੁਹਾਡੀ ਵਾਰੀ ਆ ਜਾਊਗੀ। ਕਿਰਦਾ ਮੈਂ ਭਰਾ ਸਾਡਾ ਪੁਰਾਣਾ ਸੀਨੀਅਰ ਆ, ਇਹ ਇਹ ਆਂਦੇ ਵੀ ਭਾਊ ਮੈਂ ਐਮਐਲਏ ਰਹਿ ਕੇ ਖੁਸ਼ ਆ, ਮੈਂ ਨਹੀਂ ਮੰਤਰੀ ਬਣਨਾ।
ਆ ਸਰ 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 ਗੱਲ
ਇਹਦਾ ਏਡਾ ਦਲੇਰ ਆ। ਇਹ ਇੱਕ ਮਿੰਟ, ਇਹ ਬਾਣੀਆਂ ਵੀ ਆ ਤੇ ਜੱਟ ਵੀ ਆ, ਪੂਰੀ ਦਲੇਰੀ ਜੱਟਾਂ ਵਾਲੀ ਆਂਦਾ ਭਾਊ ਮੈਂ ਐਮਐਲਏ ਖੁਸ਼ ਆ, ਮੈਂ ਨਹੀਂ ਮੰਤਰੀ ਬਣਨਾ।
ਥੱਲੇ ਕਰ ਸਰ, ਜਿ- ਜਿੱਥੇ ਤੁਸੀਂ
ਪ੍ਰਪੋਜ਼ਲ ਬਣਾ ਕੇ ਭੇਜੀ ਆ, ਸਰਦਾਰ ਭਗਵੰਤ ਸਿੰਘ ਮਾਨ ਕੋ ਗਈ ਆ। ਆ ਕੋਡ ਆਫ ਕੰਡਕਟ ਹਟਣ ਦਿਓ, ਨਵੀਆਂ ਬੱਸਾਂ ਪਾ ਲੈਣੀਆਂ। ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਨੇ ਸਾਰੇ ਰੂਟਾਂ ਤੇ ਤੁਹਾਨੂੰ ਏ ਵਨ ਮੈਂ ਕਿਹਾ ਇੱਥੇ ਵੀ ਆਊਗੀਆਂ।
ਸਾਰਾ ਰੂਟਾਂ ਦੀ ਮੈਂ ਗੱਲ ਹੀ ਕਰਦਾ ਜੀ, ਇਹ ਰੂਟ ਅਣਗੌਲਿਆ ਰੂਟ ਆ, ਪੰਜਾਹ ਸਾਲ ਤੋਂ ਇਹਦਾ ਇਹੀ ਹਾਲ ਆ।
ਇਹ ਮੇਰੇ ਭਰਾ ਦਾ ਹਲਕਾ ਆ।
ਤੁਸੀਂ ਕੀ
ਪੱਤਰਕਾਰ ਸਾਹਿਬ, ਤੁਸੀਂ ਵਧੀਆ ਕੀਤਾ ਇਹ ਸਵਾਲ ਉਠਾਇਆ। ਇਸ ਰੂਟ ਤੇ ਤੁਹਾਨੂੰ ਪਰੀਆਂ ਵਰਗੀਆਂ ਨਵੀਆਂ ਬੱਸਾਂ ਛੇਤੀ ਮਿਲਣਗੀਆਂ।
ਭੁੱਲਰ ਸਾਹਿਬ,
ਆ ਹੁਣ ਲੱਗਾ ਚੋਣ ਜਾਬਤਾ, ਚੋਣ ਜਾਬਤੇ ਤੋਂ ਬਾਅਦ
ਇਹ ਬੀਬੀਆਂ ਨੂੰ ਵੀ ਬੱਸਾਂ, ਜਿੱਥੇ ਬੀਬੀਆਂ ਖੜੀਆਂ ਹੁੰਦੀਆਂ, ਉਹ ਸਰਕਾਰੀ ਬੱਸ ਰੁਕਦੀ ਨਹੀਂ, ਉਹ ਪੈਸੇ ਵੀ ਵਿਖਾਉਂਦੀਆਂ, ਕਿਰਾਇਆ ਦੇ ਦਿਆਂਗੇ। ਇਹ ਇਹ ਉਹ ਉੱਥੇ ਬੱਸ ਰੋਕ ਹੀ ਨਹੀਂ ਰਹੇ
ਕੰਡਕਟਰ ਲਾਉਂਦੇ ਨਹੀਂ।
ਵੇਖੋ, ਇਹ ਸਰਕਾਰ ਦੀ ਸਹੂਲਤ ਆ, ਬੀਬੀਆਂ ਤੋਂ ਕੋਈ ਕਿਰਾਇਆ ਨਹੀਂ ਲੈਣਾ।
ਪਿੰਡਾਂ 'ਚ।
ਇਸੇ ਤਰ੍ਹਾਂ ਰੂਟੀਨ ਦੇ ਵਿੱਚ ਚੱਲਦਾ ਰਹੂਗਾ ਫ੍ਰੀ ਸਫ਼ਰ। ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਪੁੱਤ ਤੇ ਭਰਾ ਨੇ, ਆਪਦੀਆਂ ਮਾਵਾਂ ਤੇ ਆਪਦੀਆਂ ਭੈਣਾਂ ਨੂੰ ਇਸੇ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਫ੍ਰੀ ਚ ਸਫ਼ਰ ਦਿੰਦੇ ਰਹਿਣਗੇ। ਤੇ ਜਿਹੜੇ ਡਰਾਈਵਰ ਜਾਂ ਕੰਡਕਟਰ ਅੱਡਿਆਂ ਤੇ ਨਹੀਂ ਬੱਸਾਂ ਰੋਕਦੇ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੇ ਕੋਈ ਤੁਹਾਡੇ ਧਿਆਨ 'ਚ ਇਹੋ ਜਿਹੀ ਬੱਸ ਹੈਗੀ ਆ, ਮੈਨੂੰ ਵਿਦ ਪ੍ਰੂਫ ਦਿਓ, ਉਸ ਡਰਾਈਵਰ ਤੇ ਕੰਡਕਟਰ ਤੇ ਮੈਂ ਸਖਤ ਤੋਂ ਸਖਤ।
ਮੰਤਰੀ ਸਾਹਿਬ।